ਇਹ ਕੈਂਡਲ ਮਾਰਚਾਂ ਦੇ ਨਾਲ ਕਦੇ ਇਨਸਾਫ ਨਹੀਂ ਮਿਲੇ। ਇਹ ਕੈਂਡਲ ਮਾਰਚਾਂ ਦੇ ਨਾਲ ਇਨਸਾਫ ਮਿਲਦੇ ਹੁੰਦੇ ਹੁਣ ਤੱਕ ਕਿੰਨੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਮਿੱਟੀ ਦੇ ਵਿੱਚ ਰੋਲਤੀਆਂ, ਕਿੰਨੀਆਂ ਧੀਆਂ ਭੈਣਾਂ ਸਾਡੀਆਂ ਹੁਣ ਤੱਕ ਗੈਂਗ ਰੇਪ ਦਾ ਸ਼ਿਕਾਰ ਹੋਈਆਂ ਨੇ। ਜਦੋਂ ਤੱਕ ਸਾਡੇ ਲੀਡਰ ਸਾਡੇ ਦੇਸ਼ ਦੇ ਰਾਖੇ ਨਹੀਂ ਜਾਗਣਗੇ, ਉਦੋਂ ਤੱਕ ਇਨਸਾਫ ਦਾ ਭੁਲੇਖਾ ਦਿਮਾਗ ਦੇ ਵਿੱਚੋਂ ਕੱਢ ਦਿਓ। ਕਿ ਪੰਜਾਬ ਇੱਕ ਅਜਿਹੀ ਸਟੇਟ ਹੈ ਜਿੱਥੇ ਬਾਈ ਜੀ ਸਾਡੀਆਂ ਧੀਆਂ ਭੈਣਾਂ ਨੂੰ ਆਜ਼ਾਦੀ ਹੈ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਨਿਹੰਗ ਸਿੰਘ ਫੌਜਾਂ ਨੇ। ਪੰਜਾਬ ਦੇ ਵਿੱਚ ਅੱਜ ਤੱਕ ਇੱਦਾਂ ਦਾ ਕੋਈ ਵੀ ਕਾਂਡ ਨਹੀਂ ਹੋਇਆ ਜੋ ਇਹ ਕਲਕੱਤੇ ਦੇ ਵਿੱਚ ਹੋਇਆ। ਪੰਜਾਬ 'ਚ ਬਲਾਤਕਾਰ ਕਿਉਂ ਨਹੀਂ ਹੁੰਦੇ ਬਾਈ ਜੀ? ਕਿਉਂਕਿ ਇੱਥੇ ਹੈਗੀਆਂ ਨੇ ਨਿਹੰਗ ਸਿੰਘ ਫੌਜਾਂ। ਹੁਣ ਉਹ ਕੁੜੀ ਬਾਰੇ ਪੂਰਾ ਦੇਸ਼ ਪੂਰਾ ਦੇਸ਼ ਲੱਗਿਆ ਵਾ, ਯੂਪੀ, ਬਿਹਾਰ, ਹਿਮਾਚਲ, ਜੰਮੂ ਕਸ਼ਮੀਰ, ਬੰਗਾਲ, kolkata, ਪਾਕਿਸਤਾਨ ਵਰਗੇ ਦੇਸ਼, ਬਾਹਰਲੀ ਕੰਟਰੀਆਂ ਤੱਕ ਕੈਂਡਲ ਮਾਰਚ ਹੋ ਰਹੇ ਨੇ ਕਿ ਕੁੜੀ ਨੂੰ ਇਨਸਾਫ ਦਿਵਾਓ, ਕੁੜੀ ਨੂੰ ਇਨਸਾਫ ਦਿਵਾਓ। ਕੋਸ਼ਿਸ਼ਾਂ ਬੜੀਆਂ ਕਰਦੇ ਨੇ ਪੰਜਾਬ ਨੂੰ ਤੋੜਨ ਦੀਆਂ, ਪੰਜਾਬ ਦੇ ਲੋਕਾਂ ਨੂੰ ਤੋੜਨ ਦੀਆਂ, ਪਰ ਨਹੀਂ ਕਰ ਸਕਦੇ ਉਹ, ਕਿਉਂਕਿ ਇੱਥੇ ਖਾਲਸਾ ਫੌਜ ਏ। ਜੇ ਇਹੀ ਕਾਂਡ ਪੰਜਾਬ 'ਚ ਹੁੰਦਾ, ਪ੍ਰਸ਼ਾਸਨ ਤੋਂ ਪਹਿਲਾਂ ਨਿਹੰਗ ਸਿੰਘ ਪਹੁੰਚੇ ਹੋਣੇ ਸੀ ਤੇ ਇਹਨਾਂ ਦਾ ਬਾਈ ਜੀ ਸੌਦਾ ਲੱਗਿਆ ਹੁੰਦਾ। ਚੂਲਾ ਤੋੜਿਆ ਹੋਇਆ, ਉਂਗਲਾਂ ਤੋੜੀਆਂ ਹੋਈਆਂ, ਢਿੱਡ ਤੇ ਲੱਤਾਂ ਮਾਰੀਆਂ, ਬਾਥਰੂਮ ਕੀਤਾ ਹੋਇਆ, ਤਾਂ ਇੰਨਾ ਕਾਂਡ ਹੋਇਆ, ਇਹ ਸੁਸਾਈਡ ਕਿਵੇਂ ਹੋ ਗਿਆ? ਆਪਾਂ ਤਾਂ ਆਪਣੀਆਂ ਧੀਆਂ ਭੈਣਾਂ ਨੂੰ ਕੱਢ ਦਿੰਦੇ ਹਾਂ ਘਰੋਂ। ਕੋਈ ਕਾਲਜ 'ਚ ਜਾ ਰਹੀ ਆ, ਉੱਥੇ ਕਾਲਜ 'ਚ ਕੀ ਧੱਕੇ ਹੁੰਦੇ ਨੇ, ਦੱਸਣਗੀਆਂ ਆਪਣੇ ਮਾਂ-ਬਾਪ ਨੂੰ, ਦੱਸਣਗੀਆਂ ਆ ਕੇ ਆਪਣੇ ਭਾਈ ਨੂੰ ਦੱਸਣਗੀਆਂ ਮੇਰੇ ਨਾਲ ਅੱਜ ਇਹ ਕੰਮ ਹੋਇਆ। ਨੇ ਜਦੋਂ ਬੰਦਾ ਮੰਨ ਰਿਹਾ, ਆਪ ਮੰਨ ਰਿਹਾ ਬੰਦਾ ਕਿ ਮੈਂ ਬਲਾਤਕਾਰ ਕੀਤਾ, ਮੈਂ ਸਾਰਾ ਕੁਝ ਕੀਤਾ, ਮੈਨੂੰ ਸਜ਼ਾ ਦਿਓ, ਮੈਨੂੰ ਕੋਈ ਪਛਤਾਵਾ ਨਹੀਂ, ਫਿਰ ਵੀ ਉਹਨੂੰ ਜਵਾਈ ਬਣਾ ਕੇ ਰੱਖ ਰਹੇ ਹਾਂ ਆਪਾਂ। ਬਹੁਤ ਰੱਬ ਦਾ ਸ਼ੁਕਰਗੁਜ਼ਾਰ ਕਰੋ, ਧੰਨਵਾਦ ਕਰੋ ਰੱਬ ਦਾ ਕਿ ਅਸੀਂ ਪੰਜਾਬ ਦੇ ਵਿੱਚ ਹਾਂ, ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਸਾਡੀਆਂ ਧੀਆਂ ਭੈਣਾਂ ਇੱਥੇ ਸੇਫ ਨੇ। ਨੌ ਅਗਸਤ ਵਾਲੇ ਦਿਨ ਕਾਂਡ ਹੁੰਦਾ, ਜਿਸ ਦੇਸ਼ ਦੇ ਵਿੱਚ ਬੋਲਿਆ ਜਾਂਦਾ ਕਿ ਧੀਆਂ ਭੈਣਾਂ ਨੂੰ ਦੇਵੀ ਬੋਲੋ, ਦੇਵੀ ਬੋਲੋ, ਇਹ ਦੇਵੀਆਂ ਨੇ, ਪਰ ਉਸੇ ਦੇਸ਼ ਦੇ ਵਿੱਚ ਇਹਨਾਂ ਦੇ ਗੈਂਗ ਰੇਪ ਹੁੰਦੇ ਨੇ। ਤੇ ਅੱਜ ਜੋ ਗੱਲ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਆ moumita ਡਾਕਟਰ ਦੀ, ਇਨਸਾਫ ਦੀ ਤਾਂ ਗੱਲ ਛੱਡੇ ਦਿਓ ਬਾਈ ਜੀ, ਇਨਸਾਫ ਨੂੰ ਨਹੀਂ ਮਿਲਦਾ, ਕਿਉਂਕਿ ਜਦੋਂ ਤੱਕ ਸਾਡੇ ਲੀਡਰ ਸਾਡੇ ਦੇਸ਼ ਦੇ ਰਾਖੇ ਨਹੀਂ ਜਾਗਣਗੇ, ਉਦੋਂ ਤੱਕ ਇਨਸਾਫ ਦਾ ਭੁਲੇਖਾ ਦਿਮਾਗ ਦੇ ਵਿੱਚੋਂ ਕੱਢ ਦਿਓ। moumita ਡਾਕਟਰ ਦੇ ਨਾਲ ਕਾਂਡ ਹੁੰਦਾ, ਪੰਦਰਾਂ ਅਗਸਤ ਨੂੰ ਆਜ਼ਾਦੀ ਦਿਵਸ ਹੁੰਦਾ, ਪੂਰੇ ਦੇਸ਼ ਦੇ ਵਿੱਚ ਮਨਾਇਆ ਜਾਂਦਾ। ਆਜ਼ਾਦੀ ਕੀ ਕਰਨੀ ਹੈ ਇੱਦਾਂ ਦੀ ਜਿੱਥੇ ਸਾਡੀਆਂ ਧੀਆਂ ਭੈਣਾਂ ਸ਼ਰੇਆਮ ਆਜ਼ਾਦ ਨਹੀਂ ਘੁੰਮ ਸਕਦੀਆਂ।
ਜੇ ਕੋਈ ਜਾਂਦੀਆਂ ਨੇ, ਉਹਨਾਂ ਵੱਲ ਗਲਤ ਨਿਗਾਹ ਵੱਲ ਦੇਖਿਆ ਜਾਂਦਾ। ਪਰ ਬਾਈ ਜੀ, ਪੰਜਾਬ ਇੱਕ ਅਜਿਹੀ ਸਟੇਟ ਹੈ ਜਿੱਥੇ ਬਾਈ ਜੀ ਸਾਡੀਆਂ ਧੀਆਂ ਭੈਣਾਂ ਨੂੰ ਆਜ਼ਾਦੀ ਹੈ ਤੇ ਕੋਈ ਗਲਤ ਨਿਗਾਹ ਨਾਲ ਦੇਖ ਨਹੀਂ ਸਕਦਾ। ਉਹ ਕਿਉਂ? ਕਿਉਂਕਿ ਸਾਡੇ ਪੰਜਾਬ ਦੇ ਵਿੱਚ ਨਿਹੰਗ ਸਿੰਘ ਫੌਜਾਂ ਨੇ। ਬੋਲਣ ਵਾਲੇ ਤਾਂ ਬੜਾ ਕੁਝ ਬੋਲਦੇ ਨੇ ਨਿਹੰਗ ਸਿੰਘ ਫੌਜਾਂ ਨੂੰ, ਖਾਲਸਾ ਕੌਮ ਨੂੰ ਬਾਈ ਜੀ, ਪਰ ਪੰਜਾਬ ਦੇ ਵਿੱਚ ਅੱਜ ਤੱਕ ਇਦਾਂ ਦਾ ਕੋਈ ਵੀ ਕਾਂਡ ਨਹੀਂ ਹੋਇਆ ਜੋ ਇਹ ਕਲਕੱਤੇ ਦੇ ਵਿੱਚ ਹੋਇਆ ਜਾਂ ਪਹਿਲਾਂ ਜੰਮੂ ਦੇ ਵਿੱਚ ਹੋਇਆ ਸੀ ਜਾਂ ਯੂਪੀ ਦੇ ਵਿੱਚ ਕਿੰਨੇ ਬਲਾਤਕਾਰ ਹੋ ਗਏ। ਪੰਜਾਬ 'ਚ ਬਲਾਤਕਾਰ ਕਿਉਂ ਨਹੀਂ ਹੁੰਦੇ ਬਾਈ ਜੀ? ਕਿਉਂਕਿ ਇੱਥੇ ਹੈਗੀਆਂ ਨੇ ਨਿਹੰਗ ਸਿੰਘ ਫੌਜਾਂ। ਜਦੋਂ ਤੱਕ ਪੰਜਾਬ ਦੇ ਵਿੱਚ ਨਿਹੰਗ ਸਿੰਘ ਫੌਜਾਂ ਨੇ, ਦਲੇਰ ਬੰਦੇ ਨੇ, ਉਦੋਂ ਤੱਕ ਬਾਈ ਜੀ ਪੰਜਾਬ ਦੇ ਵਿੱਚ ਇਦਾਂ ਦਾ ਨਾ ਹੋਇਆ ਤੇ ਨਾ ਕੋਈ ਸੋਚ ਸਕਦਾ ਕਰਨ ਬਾਰੇ। ਕਿਉਂਕਿ ਅੱਜ ਤੱਕ ਪੰਜਾਬ ਦਾ ਬਾਈ ਜੀ ਕੋਈ ਵੀ ਇਦਾਂ ਦਾ ਮੁੱਦਾ ਆਉਂਦਾ, ਪੰਜਾਬ ਦਾ ਹੀ ਬੰਦਾ ਬੋਲਦਾ, ਪੰਜਾਬ ਦੀ ਕੌਮ ਬੋਲਦੀ ਆ, ਚਾਹੇ ਸਰਕਾਰਾਂ ਦੇ ਖਿਲਾਫ ਹੋਵੇ, ਚਾਹੇ ਅਜਿਹੇ ਮੁੱਦਿਆਂ ਦੇ ਖਿਲਾਫ ਹੋਵੇ। ਹੁਣ ਉਹ ਕੁੜੀ ਬਾਰੇ ਪੂਰਾ ਦੇਸ਼ ਪੂਰਾ ਦੇਸ਼ ਲੱਗਿਆ ਵਾ, ਯੂਪੀ, ਬਿਹਾਰ, ਹਿਮਾਚਲ, ਜੰਮੂ ਕਸ਼ਮੀਰ, ਬੰਗਾਲ, kolkata, ਪਾਕਿਸਤਾਨ ਵਰਗੇ ਦੇਸ਼, ਬਾਹਰਲੀ ਕੰਟਰੀਆਂ ਤੱਕ ਕੈਂਡਲ ਮਾਰਚ ਹੋ ਰਹੇ ਨੇ ਕਿ ਕੁੜੀ ਨੂੰ ਇਨਸਾਫ ਦਿਵਾਓ, ਕੁੜੀ ਨੂੰ ਇਨਸਾਫ ਦਿਵਾਓ। ਪਰ ਬਾਈ ਜੀ, ਇਨਸਾਫ ਦੀ ਛੱਡੋ, ਇਨਸਾਫ ਤਾਂ ਦੂਰ ਦੀ ਗੱਲ ਆ, ਉਹ ਪਰਿਵਾਰ ਨੂੰ ਹੀ ਦਵਾਇਆ ਜਾਊਗਾ ਹੁਣ। ਕਿਉਂਕਿ ਜਿਹੜੀਆਂ ਅੰਦਰੋਂ ਗੱਲਾਂ ਆ ਰਹੀਆਂ ਨੇ, ਤੁਸੀਂ ਨਿਊਜ਼ ਚੈਨਲਾਂ ਦੇਖਿਆ, ਗੋਦੀ ਮੀਡੀਆ ਦੀ ਤਾਂ ਗੱਲ ਛੱਡ ਦਿਓ, ਉਹ ਤਾਂ ਆਪਣੇ ਬਾਪ ਬਾਰੇ ਹੀ ਬੋਲੀ ਜਾਊਗੀ। ਪਰ ਜਿਹੜੇ ਆ ਚੈਨਲ ਨੇ, ਛੋਟੇ ਮੋਟੇ ਚੈਨਲ ਨੇ, ਵੈਬ ਚੈਨਲ, ਇਹੀ ਤੁਹਾਨੂੰ ਸੱਚਾਈ ਦੱਸਣਗੇ। ਇੱਕ ਗੱਲ ਹੋਰ ਦੱਸ ਦਈਏ ਬਾਈ ਜੀ, ਪੰਜਾਬ 'ਚ ਇਹ ਕਾਂਡ ਕਿਉਂ ਨਹੀਂ ਹੁੰਦੇ? ਕਿਉਂਕਿ ਪੰਜਾਬ ਦੇ ਵਿੱਚ ਵੀ ਅਜਿਹੇ ਲੋਕ ਰਹਿੰਦੇ ਨੇ ਜਿਹੜੇ ਬਾਹਰਲੇ ਸਟੇਟਾਂ ਤੋਂ ਆ ਕੇ ਇੱਥੇ ਰਹਿ ਰਹੇ ਨੇ। ਕੋਸ਼ਿਸ਼ਾਂ ਬੜੀਆਂ ਕਰਦੇ ਨੇ ਪੰਜਾਬ ਨੂੰ ਤੋੜਨ ਦੀਆਂ, ਪੰਜਾਬ ਦੇ ਲੋਕਾਂ ਨੂੰ ਤੋੜਨ ਦੀਆਂ, ਪਰ ਨਹੀਂ ਕਰ ਸਕਦੇ ਉਹ, ਕਿਉਂਕਿ ਇੱਥੇ ਖਾਲਸਾ ਫੌਜ ਏ। ਜੋ ਵੀ ਕਦੇ ਕਾਂਡ ਹੁੰਦਾ, ਕੋਈ ਬੇਅਦਬੀ ਹੁੰਦੀ ਆ, ਖਾਲਸਾ ਫੌਜ ਪਹੁੰਚਦੀ ਆ, ਨਾਲ ਦੀ ਨਾਲ ਸੋਧਾ ਲਾਉਂਦੀ ਆ। ਜੇ ਇਹੀ ਕਾਂਡ ਇੱਥੇ ਪੰਜਾਬ ਦੇ ਵਿੱਚ ਕਿਸੇ ਹਸਪੀਟਲ ਦੇ ਵਿੱਚ ਹੋਇਆ ਹੁੰਦਾ ਤਾਂ ਬਾਈ ਜੀ ਹੁਣ ਤੱਕ ਹੁਣ ਤੱਕ ਉਹ ਬੰਦਾ, ਜਿਵੇਂ ਉਹਨੂੰ ਜਵਾਈ ਬਣਾ ਕੇ ਰੱਖਿਆ ਹੋਇਆ ਨਾ, ਜਵਾਈ ਬਣਾ ਕੇ ਕਿ ਇਹਦਾ ਜਵਾਈ ਆ ਸਾਡਾ, ਇਹਨੂੰ ਤਾਂ ਬਾਅਦ ਪੁੱਛ ਗਿੱਛ ਕਰੀ ਚੱਲੋ ਤੇ ਮਾਮਲਾ ਠੰਡਾ ਹੋ ਜਾਊਗਾ ਤੇ ਉਸ ਤੋਂ ਬਾਅਦ ਕੇਸ ਪੂਰਾ ਰਫਾ ਦਫਾ ਹੋ ਜਾਊਗਾ, ਲੋਕ ਠੰਡੇ ਹੋ ਜਾਣਗੇ, ਸੋ ਜਾਣਗੇ। ਪਰ ਜੇ ਪੰਜਾਬ 'ਚ ਹੁੰਦਾ, ਪ੍ਰਸ਼ਾਸਨ ਤੋਂ ਪਹਿਲਾਂ ਨਿਹੰਗ ਸਿੰਘ ਪਹੁੰਚੇ ਹੋਣੇ ਸੀ ਤੇ ਇਹਨਾਂ ਦਾ ਬਾਈ ਜੀ ਸੌਦਾ ਲੱਗਿਆ ਹੁੰਦਾ। ਤੇ ਚੱਲਣਾ ਵੀ ਇਦਾਂ ਹੀ ਚਾਹੀਦਾ। ਇਹ ਕੈਂਡਲ ਮਾਰਚਾਂ ਦੇ ਨਾਲ ਕਦੇ ਇਨਸਾਫ ਨਹੀਂ ਮਿਲੇ। ਇਹ ਕੈਂਡਲ ਮਾਰਚਾਂ ਦੇ ਨਾਲ ਇਨਸਾਫ ਮਿਲਦੇ ਹੁੰਦੇ ਹੁਣ ਤੱਕ ਕਿੰਨੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਮਿੱਟੀ ਦੇ ਵਿੱਚ ਰੋਲਤੀਆਂ, ਕਿੰਨੀਆਂ ਧੀਆਂ ਭੈਣਾਂ ਸਾਡੀਆਂ ਹੁਣ ਤੱਕ ਗੈਂਗ ਰੇਪ ਦਾ ਸ਼ਿਕਾਰ ਹੋਈਆਂ ਨੇ, ਹਵਸ ਦਾ ਸ਼ਿਕਾਰ ਹੋਈਆਂ ਨੇ ਪੂਰੇ ਦੇਸ਼ ਦੇ ਵਿੱਚ, ਸਿਰਫ ਪੰਜਾਬ ਸਟੇਟ ਨੂੰ ਛੱਡ ਕੇ।
ਤੁਹਾਨੂੰ ਦੱਸ ਦਈਏ, ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਬੱਚੀ ਦੇ ਨਾਲ ਕੀ ਹੋਇਆ ਸੀ, ਯੂਪੀ ਦੇ ਵਿੱਚ ਕੀ ਹੋਇਆ, ਬਿਹਾਰ ਦੇ ਵਿੱਚ ਕੀ ਹੋਇਆ। ਸੰਸਕਾਰ ਵੀ ਜਿਹੜਾ ਡਾਕਟਰ ਆ ਨਾ, ਡਾਕਟਰ ਮਰੀ ਆ, ਇਹ ਕੁੜੀ ਦਾ ਸੰਸਕਾਰ ਵੀ ਰਿਪੋਰਟ ਆਉਣ ਤੋਂ ਬਾਅਦ ਨਾਲ ਦੀ ਨਾਲ ਕਰਵਾਤਾ, ਤਾਂ ਕਿ ਜਿਹੜੇ ਅਗਲੀਆਂ ਰਿਪੋਰਟਾਂ ਆਉਣੀਆਂ, ਮੈਡੀਕਲ ਹੋਣਾ ਸੀ ਪੂਰੀ ਬਾਡੀ ਦਾ, ਹੋਰ ਕਿੰਨੇ ਸਬੂਤ ਮਿਲਦੇ, ਪਰ ਨਾਲ ਦੀ ਨਾਲ ਸੰਸਕਾਰ ਕਰਾਇਆ ਕਿ ਮਾਮਲਾ ਠੰਡਾ ਹੋ ਜੇ, ਮਾਮਲਾ ਠੰਡਾ ਹੋ ਜੇ। ਤੇ ਇਹ ਮਾਮਲਾ ਹੁਣ ਠੰਡਾ ਹੀ ਹੋ ਜਾਣਾ ਥੋੜ੍ਹੇ ਦਿਨਾਂ ਤੱਕ। ਜਿਹੜੇ ਕੈਂਡਲ ਮਾਰਚ ਕੱਢਣੇ ਸੀ ਲੋਕਾਂ ਨੇ ਕੱਢ ਲਏ, ਹੌਲੀ ਹੌਲੀ ਭੁੱਲਦੇ ਜਾ ਰਹੇ ਨੇ ਤੇ ਭੁੱਲ ਜਾਣਗੇ, ਤੇ ਉਸ ਤੋਂ ਬਾਅਦ ਕੋਈ ਹੋਰ ਸ਼ਿਕਾਰ ਬਣਾਉਣਗੇ ਲੋਕ ਕੁੜੀ ਨੂੰ, ਤੇ ਉਸ ਤੋਂ ਬਾਅਦ ਫਿਰ ਹੋਰ ਕੋਈ ਕਾਂਡ ਹੋਏਗਾ। ਤੇ ਇੱਦਾਂ ਹੀ ਸਾਡੇ ਭਾਰਤ ਦੀਆਂ ਸਰਕਾਰਾਂ ਇਹਨਾਂ ਨੂੰ ਦਬਾਉਂਦੀਆਂ ਜਾਣਗੀਆਂ। ਪਰਿਵਾਰ ਨੂੰ ਬੋਲਿਆ ਜਾ ਰਿਹਾ ਤੁਸੀਂ ਚੁੱਪ ਰਹੋ, ਪਰਿਵਾਰ ਨੂੰ ਬੋਲਿਆ ਜਾ ਰਿਹਾ ਤੁਸੀਂ ਕੈਮਰੇ ਦੇ ਅੱਗੇ ਨਾ ਆਓ, ਪਰਿਵਾਰ ਨੂੰ ਬੋਲਿਆ ਜਾ ਰਿਹਾ ਕਿ ਤੁਸੀਂ ਕੈਮਰੇ ਦੇ ਅੱਗੇ ਆ ਕੇ ਬਿਆਨ ਨਾ ਦਿਓ, ਅਸੀਂ ਤੁਹਾਨੂੰ ਇਨਸਾਫ ਜ਼ਰੂਰ ਦੇਵਾਂਗੇ। ਪਰ ਤੁਹਾਨੂੰ ਮੈਂ ਦੱਸਦਾ, ਜਿਹੜਾ ਉਹ ਕਾਲਜ ਸੀ ਨਾ, ਜਿਹੜਾ ਕਾਲਜ ਆ ਜਿੱਥੇ ਹਸਪੀਟਲ ਦੇ ਵਿੱਚ ਇਹ ਕਾਂਡ ਹੋਇਆ, ਆਰਜੀ ਕਰ ਕਾਲਜ ਹਸਪੀਟਲ ਆ ਜਿਹੜਾ, ਉੱਥੇ ਜੋ ਕਾਂਡ ਆ, ਉੱਥੇ ਪਹਿਲਾਂ ਵੀ ਪਹਿਲਾਂ ਵੀ ਕਈ ਕੁੜੀਆਂ ਸ਼ਿਕਾਰ ਹੋ ਚੁੱਕੀਆਂ ਨੇ, ਪਹਿਲਾਂ ਵੀ ਕਈ ਉੱਥੇ ਡੈਥਾਂ ਹੋ ਚੁੱਕੀਆਂ ਨੇ। ਪਰ ਉੱਥੇ ਦਾ ਜਿਹੜਾ ਹਨਾ ਜਿਹੜਾ ਪ੍ਰਿੰਸੀਪਲ ਸੀਗਾ, ਹੁਣ ਤਾਂ ਹੋਰ ਕਿਤੇ ਟਰਾਂਸਫਰ ਹੋ ਗਿਆ। ਤਾਂ ਸੋਚਣ ਵਾਲੀ ਗੱਲ ਇਹ ਆ ਕਿ ਉਹ ਬੰਦੇ ਨੇ, ਸੰਦੀਪ ਗੌਸ਼ ਨੇ ਸੰਦੀਪ ਗੌਸ਼ ਨੇ ਬਾਈ ਜੀ ਅੱਜ ਅਸਤੀਫਾ ਦਿੱਤਾ ਤੇ ਨਾਲ ਦੀ ਨਾਲ ਦੂਜੀ ਕਾਲਜ ਦੇ ਵਿੱਚ ਉਹਨੂੰ ਸੀਟ ਵੀ ਮਿਲ ਗਈ। ਸੋਚਣ ਵਾਲੀ ਗੱਲ ਹੈ। ਤੇ ਉਹ ਬੰਦੇ ਦਾ ਵੀ ਪੁੱਛਗਿੱਛ ਕੀਤਾ ਜਾ ਕੀਤਾ ਜਾ ਰਿਹਾ, ਤੇ ਉਹ ਬੰਦਾ ਕੀ ਬੋਲ ਰਿਹਾ ਕਿ ਮੈਂ ਤਾਂ ਉੱਥੇ ਹੈ ਹੀ ਨਹੀਂ ਸੀ। ਤਿੰਨ ਘੰਟੇ ਲਗਾਤਾਰ, ਤਿੰਨ ਘੰਟੇ, ਜਿਹਦੀ ਇਕੱਤੀ ਸਾਲ ਦੀ ਧੀ ਹੋਵੇ, ਕਮਾਉਣ ਵਾਲੀ ਘਰ 'ਚ ਇਕੱਲੀ ਹੋਵੇ, ਤਿੰਨ ਮੈਂਬਰਾਂ ਦਾ ਪਰਿਵਾਰ ਹੋਵੇ, ਤੇ ਉਹ ਕੁੜੀ ਇਕੱਲੀ ਘਰ ਤੋਂ ਬਾਹਰ ਆਪਣੇ ਘਰ ਦਾ ਸਾਰਾ ਸੈਟਅਪ ਕਰਨ ਲਈ ਨਿਕਲੀ ਹੋਵੇ, ਤੇ ਰਾਤੋਂ ਰਾਤ ਦਸ ਵਜੇ ਕਾਲ ਹੋਈ ਹੋਵੇ, ਆਪਣੇ ਮਾਂ-ਬਾਪ ਨਾਲ ਰੋਟੀ ਖਾ ਲਈ, ਹੁਣ ਕੀ ਕਰ ਰਹੀ ਆ, ਸਾਰੀ ਗੱਲਬਾਤ ਹੁੰਦੀ ਆ। ਕੁੜੀ ਰਾਊਂਡ ਲਾ ਕੇ ਹਸਪੀਟਲ ਦੇ ਵਿੱਚ ਹੀ ਸੈਮੀਨਾਰ ਹਾਲ ਦੇ ਵਿੱਚ ਜਾਂਦੀ ਆ, ਚਾਰ ਵਜੇ ਉਹਦੇ ਨਾਲ ਗੈਂਗ ਰੇਪ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਸੱਤ ਵਜੇ ਪਤਾ ਲੱਗਦਾ ਉੱਥੇ ਦੇ ਇੱਕ ਮੈਂਬਰ ਨੂੰ, ਉਹ ਪੂਰੇ ਸਟਾਫ ਨੂੰ ਇਕੱਠਾ ਕਰ ਲੈਂਦਾ, ਫੋਨ ਕਰਦਾ ਸੰਦੀਪ ਗੌਸ਼ ਨੂੰ, ਤੇ ਬੰਦਾ ਆਉਂਦਾ, ਪਹਿਲਾਂ ਤਾਂ ਉਹ ਸਬੂਤ ਮਿਟਾ ਦਿੰਦਾ, ਜਿੰਨੇ ਵੀ ਸਬੂਤ ਨੇ ਸਾਰੇ ਮਿਟਾ ਦਿੰਦਾ। ਤਿੰਨ ਘੰਟੇ ਲਗਾਤਾਰ ਹਸਪੀਟਲ 'ਚ ਲਾਸ਼ ਜਾਣ ਤੋਂ ਪਹਿਲਾਂ ਮਾਂ-ਬਾਪ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਫੋਨ ਕਰ ਦਿੰਦੇ ਨੇ। ਤਿੰਨ ਘੰਟੇ ਲਗਾਤਾਰ ਮਾਂ-ਬਾਪ ਰੋਂਦੇ ਨੇ, ਕੁਰਲਾਉਂਦੇ ਨੇ, ਚੀਕਾਂ ਮਾਰਦੇ ਨੇ, ਸਾਡੀ ਧੀ ਨਾਲ ਹੋਇਆ ਕੀ? ਦੱਸਿਆ ਕੀ ਜਾ ਰਿਹਾ, ਡੈਥ ਹੋ ਗਈ, ਸੁਸਾਈਡ ਕਰ ਲਿਆ। ਅਗਲੇ ਸੋਚਣ ਲਈ ਮਜਬੂਰ ਹੈ ਕਿ ਰਾਤ ਤਾਂ ਮੈਂ ਗੱਲ ਕੀਤੀ ਆਪਣੀ ਧੀ ਦੇ ਨਾਲ, ਰਾਤ ਤਾਂ ਸਾਰੀ ਗੱਲ ਹੋਈ ਆ, ਬੜੀ ਪਿਆਰ ਨਾਲ ਗੱਲ ਹੋਈ ਆ, ਇਹੋ ਜਿਹਾ ਕੀ ਹੋ ਗਿਆ ਜਿਹੜਾ ਉਹਨੇ ਸੁਸਾਈਡ ਕਰ ਲਿਆ?
ਫਿਰ ਜਦੋਂ ਤਿੰਨ ਘੰਟੇ ਬਾਅਦ ਅੰਦਰ ਗਏ ਤਾਂ ਦੇਖਿਆ ਉੱਥੇ ਖੂਨੇ ਖੂਨ, ਵਾਲ ਪੱਟੇ ਹੋਏ, ਚੱਡੇ ਪਾੜੇ ਹੋਏ, ਚੂਲਾ ਤੋੜਿਆ ਹੋਇਆ, ਉਂਗਲਾਂ ਤੋੜੀਆਂ ਹੋਈਆਂ, ਢਿੱਡ ਤੇ ਲੱਤਾਂ ਮਾਰੀਆਂ, ਬਾਥਰੂਮ ਕੀਤਾ ਹੋਇਆ। ਤਾਂ ਇੰਨਾ ਕਾਂਡ ਹੋਇਆ, ਇਹ ਸੁਸਾਈਡ ਕਿਵੇਂ ਹੋ ਗਿਆ? ਫਿਰ ਜਦੋਂ ਉਸਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤਾਂ ਉੱਥੋਂ ਬਾਈ ਜੀ ਰਿਪੋਰਟ ਆਉਂਦੀ ਆ, ਉਹਦੇ ਵਿੱਚ ਸਾਰੀ ਜਦੋਂ ਇਹ ਡਿਟੇਲ ਆ ਜਾਂਦੀ ਆ, ਮਾਂ-ਬਾਪ ਵੀ ਹੱਕੇ ਬੱਕੇ ਰਹਿ ਜਾਂਦੇ ਨੇ। ਮਾਂ-ਬਾਪ ਵੀ ਹੱਕੇ ਬੱਕੇ ਰਹਿ ਜਾਂਦੇ ਵੀ ਸਾਡੀ ਧੀ ਨੇ ਅਜਿਹਾ ਕੀ ਵਿਗਾੜਿਆ ਕਿਸੇ ਦਾ ਜਿਹੜਾ ਇੰਨਾ ਗੈਂਗ ਰੇਪ ਹੋਇਆ, ਇੰਨਾ ਬਲੱਡ ਚੱਲਿਆ। ਜਿਹੜਾ ਆਪਣਾ ਉਹਦਾ ਬਾਡੀ ਦਾ ਸੀਗਾ ਨਾ ਗੁਪਤ ਅੰਗ, ਉਹਦਾ ਜਦੋਂ ਵਜਨ ਕੀਤਾ ਗਿਆ, ਉਹਦਾ ਜਦੋਂ ਟੈਸਟ ਲਿਆ ਗਿਆ, ਉਹਦੇ ਵਿੱਚੋਂ ਵੀ ਬਲੱਡ ਨਿਕਲਿਆ, ਉਹਦੇ ਵਿੱਚੋਂ ਵੀ ਕਾਫੀ ਜ਼ਿਆਦਾ ਸਮਾਨ ਨਿਕਲਿਆ। ਬਾਈ ਜੀ ਇੰਨਾ ਧੱਕਾ ਕੀਤਾ ਇਸ ਕੁੜੀ ਦੇ ਨਾਲ। ਧੱਕਾ ਕਿਉਂ ਕੀਤਾ ਇਹ ਤਾਂ ਹਜੇ ਤੱਕ ਕਲੀਅਰ ਨਹੀਂ ਹੋਇਆ। ਬਸ ਇਹੀ ਦੱਸਿਆ ਜਾ ਰਿਹਾ ਕਿ ਇਹ ਕੁੜੀ ਨੂੰ ਪਹਿਲਾਂ ਵੀ ਤੰਗ ਕਰਦੇ ਸੀ, ਪਰੇਸ਼ਾਨ ਕਰਦੇ ਸੀ ਗਲਤ ਕੰਮ ਕਰਨ ਦੇ ਲਈ, ਤੇ ਉੱਥੇ ਅਕਸਰ ਗਲਤ ਕੰਮ ਹੁੰਦਾ ਕੁੜੀਆਂ ਦੇ ਨਾਲ। ਉੱਥੇ ਕਹਿੰਦੇ ਵੀ ਧੰਦਾ ਵੀ ਹੁੰਦਾ ਅਜਿਹਾ, ਉੱਥੇ ਪੋਰਨ ਫਿਲਮਾਂ ਵੀ ਸ਼ੂਟ ਹੁੰਦੀਆਂ ਨੇ। ਇਹ ਸਾਰੀ ਡਿਟੇਲ ਆ ਰਹੀ ਆ, ਹੌਲੀ ਹੌਲੀ ਬੜੀਆਂ ਚੀਜ਼ਾਂ ਆਉਣੀਆਂ ਨੇ ਬਾਈ ਜੀ। ਤਾਂ ਆਪਾਂ ਨੂੰ ਜਾਗਰੂਕ ਹੋਣਾ ਪੈਣਾ, ਆਪਣੇ ਬੱਚਿਆਂ ਨੂੰ ਜਾਗਰੂਕ ਕਰਨਾ ਪੈਣਾ। ਆਪਾਂ ਤਾਂ ਆਪਣੀਆਂ ਧੀਆਂ ਭੈਣਾਂ ਨੂੰ ਕੱਢ ਦਿੰਦੇ ਹਾਂ ਘਰੋਂ, ਕੋਈ ਕਾਲਜ 'ਚ ਜਾ ਰਹੀ ਆ, ਉੱਥੇ ਕਾਲਜ 'ਚ ਕੀ ਧੱਕੇ ਹੁੰਦੇ ਨੇ ਦੱਸਣਗੀਆਂ ਆਪਣੇ ਮਾਂ-ਬਾਪ ਨੂੰ, ਦੱਸਣਗੀਆਂ ਆ ਕੇ ਆਪਣੇ ਭਾਈ ਨੂੰ ਦੱਸਣਗੀਆਂ ਮੇਰੇ ਨਾਲ ਅੱਜ ਇਹ ਕੰਮ ਹੋਇਆ। ਕਿਸੇ ਹਸਪੀਟਲ ਦੇ ਵਿੱਚ ਰਾਤ ਨੂੰ ਆਪਾਂ ਡਿਊਟੀਆਂ ਕਰਵਾ ਦਿੰਦੇ ਹਾਂ ਆਪਣੀਆਂ ਕੁੜੀਆਂ ਦੀਆਂ ਵੀ ਕੁੜੀ ਤਾਂ ਚੱਲੀ ਆ, ਨਰਸ ਦਾ ਕੋਰਸ ਕਰਦੀ ਆ, ਰਾਤ ਦੀ ਡਿਊਟੀ ਆ। ਰਾਤ ਨੂੰ ਕੀ ਕੀ ਕਾਂਡ ਹੁੰਦੇ ਨੇ ਕੁੜੀਆਂ ਦੇ ਨਾਲ ਪਤਾ ਤੁਹਾਨੂੰ? ਕੀ ਕੀ ਕਾਂਡ ਹੁੰਦੇ ਨੇ, ਧੱਕੇ ਹੁੰਦੇ ਨੇ। ਆਹ ਤੁਸੀਂ ਕਦੇ ਹਸਪਤਾਲਾਂ ਦੇ ਵਿੱਚ ਵਗ ਜਿਓ, ਹਸਪੀਟਲਾਂ ਦੇ ਵਿੱਚ ਵਗ ਜਿਓ ਜਿਹੜੇ ਤੁਹਾਡੇ ਨੇੜੇ ਤੇੜੇ, ਰਾਤ ਨੂੰ ਨਰਸਾਂ ਦੇ ਹਾਲ ਦੇਖ ਲਿਓ, ਉੱਥੇ ਮੁੰਡੇ ਕੀ ਕੀ ਕਰਦੇ ਨੇ, ਕਾਲਜਾਂ ਦੇ ਵਿੱਚ ਕੀ ਕੀ ਹੁੰਦਾ, ਫੋਨਾਂ ਦੇ ਉੱਤੇ ਕੀ ਕੀ ਹੁੰਦਾ। ਪਰ ਆਪਾਂ ਨੂੰ ਲੱਗਦਾ ਵੀ ਕੁੜੀ ਤਾਂ ਸਾਡੀ ਗਈ ਹੋਈ ਆ ਕੋਰਸ ਕਰਨ, ਕੁੜੀ ਤਾਂ ਸਾਡੀ ਗਈ ਵੀ ਆ ਕੰਮ ਤੇ। ਹੁਣ ਕੁੜੀ ਕਿਉਂ ਦੱਸੇਗੀ ਆਪਣੇ ਘਰੇ ਆ ਕੇ ਜਦੋਂ ਧੱਕਾ ਹੋ ਰਿਹਾ? ਕੁੜੀ ਤਾਂ ਡਰਦੀ ਆ, ਗਰੀਬ ਘਰਾਂ ਦੀਆਂ ਕੁੜੀਆਂ ਨੂੰ ਡਰਦੀਆਂ ਵੀ ਪੈਸਾ ਤਾਂ ਹੈ ਨਹੀਂ, ਕੀ ਕਰ ਲਾਂਗੇ, ਆਵਾਜ਼ ਕਿਹਨੇ ਚੱਕਣੀ ਆ ਸਾਡੀ। ਇਹ ਬਾਈ ਜੀ ਸਾਰਾ ਕੁਝ ਚੱਲ ਰਿਹਾ, ਪੰਜਾਬ 'ਚ ਵੀ ਚੱਲ ਰਿਹਾ, ਪਰ ਇੰਨੇ ਵੱਡੇ ਕਾਂਡ ਨਹੀਂ ਹੋਏ ਜੋ ਇਸ ਕੁੜੀ ਦੇ ਨਾਲ ਹੋਇਆ। ਜੇ ਇੱਦਾਂ ਦੇ ਕਾਂਡ ਹੁੰਦੇ ਤਾਂ ਹੁਣ ਤੱਕ ਉਹ ਜਿਹੜਾ ਜਵਾਈ ਉਹਨਾਂ ਨੇ ਰੱਖਿਆ ਹੋਇਆ ਨਾ, ਕਦੇ ਕਿਤੇ ਲੈ ਕੇ ਜਾ ਰਹੇ ਨੇ, ਕਦੇ ਕਿਤੇ ਲੈ। ਜਦੋਂ ਬੰਦਾ ਮੰਨ ਰਿਹਾ, ਆਪ ਮੰਨ ਰਿਹਾ ਬੰਦਾ ਕਿ ਮੈਂ ਬਲਾਤਕਾਰ ਕੀਤਾ, ਮੈਂ ਸਾਰਾ ਕੁਝ ਕੀਤਾ, ਮੈਨੂੰ ਸਜ਼ਾ ਦਿਓ, ਮੈਨੂੰ ਕੋਈ ਪਛਤਾਵਾ ਨਹੀਂ, ਫਿਰ ਵੀ ਉਹਨੂੰ ਜਵਾਈ ਬਣਾ ਕੇ ਰੱਖ ਰਹੇ ਹਾਂ ਆਪਾਂ। ਸਾਰਾ ਕੁਝ ਮੰਨ ਗਿਆ, ਜੇ ਇੱਥੇ ਹੁੰਦਾ ਹੁਣ ਤੱਕ ਤਾਂ ਬੜਾ ਕੁਝ ਹੋ ਜਾਣਾ ਸੀ। ਪੰਜਾਬ ਨਾਲ ਤਾਂ ਹੀ ਤਾਂ ਲੋਕ ਲੱਗਦੇ ਨੇ। ਪੰਜਾਬ ਬਾਈ ਜੀ ਤੁਸੀਂ ਬਹੁਤ ਰੱਬ ਦਾ ਸ਼ੁਕਰਗੁਜ਼ਾਰ ਕਰੋ, ਧੰਨਵਾਦ ਕਰੋ ਰੱਬ ਦਾ ਕਿ ਅਸੀਂ ਪੰਜਾਬ ਦੇ ਵਿੱਚ ਹਾਂ।
ਅਸੀਂ ਪੰਜਾਬ ਦੇ ਵਿੱਚ ਜਨਮ ਲਿਆ, ਅਸੀਂ ਪੰਜਾਬ 'ਚ ਬੈਠੇ ਹਾਂ, ਕਿਉਂਕਿ ਪੰਜਾਬ ਇੱਕ ਅਜਿਹੀ ਸਟੇਟ ਆ ਜਿਹੜੇ ਬਾਕੀ ਸਟੇਟਾਂ ਦੇ ਨਾਲੋਂ ਬਹੁਤ ਵਧੀਆ ਸਟੇਟ ਆ। ਇੱਦਾਂ ਦੇ ਕਾਂਡ ਨਹੀਂ ਹੁੰਦੇ, ਸਾਡੀਆਂ ਧੀਆਂ ਭੈਣਾਂ ਇੱਥੇ ਸੇਫ ਨੇ, ਕਿਉਂਕਿ ਪੰਜਾਬ ਇਹ ਦਸਤਾਰ ਆ ਨਾ ਜੋ ਦਸਤਾਰ, ਮੈਂ ਮੋਨਾ ਪਰ ਬਾਈ ਜੀ ਦਸਤਾਰ ਘਰ ਦੇ ਬੰਨ੍ਹਦੇ ਨੇ, ਡੈਡੀ ਹੋਰੀ ਬੰਨ੍ਹਦੇ ਨੇ, ਇਹ ਦਸਤਾਰ 'ਤੇ ਵਿਸ਼ਵਾਸ ਆ ਲੋਕਾਂ ਨੂੰ। ਪੰਜਾਬ ਦੇ ਵਿੱਚ ਇੱਦਾਂ ਦੇ ਹਾਲਾਤ ਨਾ ਹੋਏ, ਨਾ ਕੋਈ ਕਰ ਸਕਦਾ, ਨਾ ਕੋਈ ਸੋਚ ਸਕਦਾ। ਜੇ ਕੋਈ ਸੋਚੇਗਾ ਬਾਈ ਜੀ ਤਾਂ ਉਹ ਪੰਜਾਬ ਤੋਂ ਬਾਹਰ ਜਾਊਗਾ, ਪੰਜਾਬ 'ਚ ਨਹੀਂ ਰਹੂਗਾ। ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਵੀ ਜਿਹੜਾ ਇਹ ਕਾਂਡ ਹੋਇਆ, ਜਿਹੜਾ ਇਹ ਕਾਂਡ ਹੋਇਆ, ਕੁੜੀ ਨੂੰ ਇਨਸਾਫ ਮਿਲ ਸਕੇ, ਧੀ ਨੂੰ ਇਨਸਾਫ ਮਿਲ ਸਕੇ ਤੇ ਪੰਜਾਬ 'ਚ ਇੱਦਾਂ ਦੇ ਹਾਲਾਤ ਨਾ ਬਣਨ। ਤੇ ਆਪਣੀਆਂ ਧੀਆਂ ਭੈਣਾਂ ਨੂੰ ਜਾਗਰੂਕ ਕਰੋ, ਬੱਚਿਆਂ ਨੂੰ ਜਾਗਰੂਕ ਕਰੋ ਕਿ ਜੇ ਕੋਈ ਤੁਹਾਡੇ ਨਾਲ ਸਕੂਲ 'ਚ ਇੱਦਾਂ ਦੀ ਹਰਕਤ ਕਰਦਾ, ਘਰੇ ਆ ਕੇ ਦੱਸੋ। ਸਕੂਲ, ਕਾਲਜ, ਆਫਿਸ, ਹਰ ਜਗ੍ਹਾ ਇੱਦਾਂ ਦੇ ਤੁਹਾਨੂੰ ਬੰਦੇ ਮਿਲਣਗੇ, ਚਾਹੇ ਉਹ ਸਕੂਲ ਦਾ ਕੋਈ ਵੀ ਅਹੁਦੇਦਾਰ ਬੰਦਾ ਹੋਵੇ। ਤੁਸੀਂ ਦੇਖਦੇ ਹੋ ਫੋਨਾਂ ਦੇ ਉੱਤੇ ਕੀ ਕੀ ਚੱਲ ਰਿਹਾ ਤੇ ਲੋਕ ਵਿਗੜ ਵੀ ਇੱਦਾਂ ਇਹਨਾਂ ਕੰਮਾਂ ਦੇ ਨਾਲ ਰਹੇ ਨੇ। ਤਾਂ ਜਦੋਂ ਤੱਕ ਨਿਹੰਗ ਸਿੰਘ ਫੌਜਾਂ ਪੰਜਾਬ 'ਚ ਹੈਗੀਆਂ ਨੇ ਤਾਂ ਬਾਈ ਜੀ ਉਦੋਂ ਤੱਕ ਪੰਜਾਬ ਦੇ ਵਿੱਚ ਕੋਈ ਵੀ ਇੱਦਾਂ ਦਾ ਭਾਣਾ ਨਾ ਵਾਪਰਿਆ, ਨਾ ਵਾਪਰ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਇਹ ਮੈਸੇਜ ਪਹੁੰਚ ਸਕੇ। ਸ਼ੁਕਰ ਮਨਾਓ ਤੁਸੀਂ ਪੰਜਾਬ 'ਚੋਂ ਬਾਈ ਜੀ, ਤੇ ਆਹ ਕੁੜੀ ਦੀਆਂ ਪੋਸਟਾਂ ਪਾਓ ਸੋਸ਼ਲ ਮੀਡੀਆ ਅਕਾਊਂਟ 'ਤੇ ਜਸਟਿਸ ਫੋਰ moumita ਲਿਖ ਕੇ, ਤਾਂ ਕਿ ਇਸ ਕੁੜੀ ਨੂੰ ਇਨਸਾਫ ਮਿਲ ਸਕੇ। ਇਨਸਾਫ ਬਾਰੇ ਸੋਚ ਤਾਂ ਨਹੀਂ ਸਕਦੇ, ਪਰ ਸ਼ਾਇਦ ਪੋਸਟਾਂ ਦੇਖ ਦੇਖ ਕੇ ਸ਼ਾਇਦ ਕਿਸੇ ਨਾ ਕਿਸੇ ਵੱਡੇ ਲੀਡਰ ਦੀ ਨਿਗਾਹ ਇਹਨਾਂ 'ਤੇ ਜਾਵੇ, ਅੱਖ ਖੁੱਲ੍ਹੇ, ਸੁੱਤਿਆਂ ਦੀ ਅੱਖ ਖੁੱਲ੍ਹ ਜਾਵੇ ਤਾਂ ਕੋਈ ਐਕਸ਼ਨ ਹੋ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।